ਹਾਂਜੀ ਮੇਰੇ ਬਲੌਨ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਉਮੀਦ ਕਰਦੀ ਆ ਕਿ ਸਾਰੇ ਜਨੇ ਠੀਕ ਠਾਕ ਹੋਵੋਗੇ ਤੁਹਾਨੂੰ ਸਾਰੇ ਨੂੰ ਪਤਾ ਹੀ ਹੈ ਵੀ ਮੇਰੀ ਤਬੀਅਤ ਕੁਝ ਦਿਨਾਂ ਤੋਂ ਠੀਕ ਨਹੀਂ ਸੀ ਇਸ ਲਈ ਮੈਂ ਕੋਈ ਪ੍ਰੋਪਰ ਵੀਡੀਓ ਨਹੀਂ ਪਾ ਸਕੀ ਅੱਜ ਵੀ ਤਬੀਅਤ ਐਨੀ ਠੀਕ ਨਹੀਂ ਪਰ ਪਤਾ ਨਹੀਂ ਕਿਉਂ ਤੁਹਾਡੀ ਪਿਆਰ ਨੇ ਮੈਨੂੰ ਅੰਦਰੋਂ ਉਹ ਕਰਿਆ ਕਿਉਂਕਿ ਕਈ ਫੈਨਾਂ ਦੇ ਭਰਾਵਾਂ ਦੇ ਮੈਨੂੰ ਮੈਸੇਜ ਆ ਰਹੇ ਸੀ ਕਿ ਦੀਦੀ ਤੁਸੀਂ ਇਹਨਾ ਜਲਦੀ ਠੀਕ ਹੋ ਜਾਓ ਤੇ ਮੈਂ ਸੋਚਿਆ ਵੀ ਚਲੋ ਮੈਂ ਇੱਕ ਛੋਟੀ ਜੀ ਵੀਡੀਓ ਬਣਾ ਕੇ ਤੁਹਾਡੇ ਨਾਲ ਆਪਣਾ ਦਿਲ ਦੀਆਂ ਗੱਲਾਂ ਸਾਂਝੀਆਂ ਕਰ ਲੈਣੀ ਆ ਕਿਉਂਕਿ ਮੈਂ ਕੁਝ ਦਿਨਾਂ ਤੋਂ ਨਾ ਗਲੇ ਦੀ ਪ੍ਰੋਬਲਮ ਕਰਕੇ ਥੋੜਾ ਜਿਹਾ ਇਨਫੈਕਸ਼ਨ ਜੀ ਹੋ ਗਈ ਸੀ ਪਰ ਵਾਹਿਗੁਰੂ ਜੀ ਨੇ ਇਸਨੂੰ ਮਾਣ ਨਹੀਂ ਬੱਚੀ ਤੇ ਤੁਹਾਡੇ ਭੈਣ ਭਰਾਵਾਂ ਦੀ ਅਰਦਾਸ ਦੇ ਸਦਕਾ ਠੀਕ ਆ ਮੈਂ ਅੱਜ ਦੀ ਵੀਡੀਓ ਜਿਹੜੀ ਆਪਾਂ ਸ਼ੁਰੂ ਕਰਨ ਲੱਗੇ ਆ ਉਸ ਨੂੰ ਜਿਆਦਾ ਧਿਆਨ ਨਾਲ ਜ਼ਰੂਰ ਸੁਣਨਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਤੇ ਅੱਗੇ ਸ਼ੇਅਰ ਜ਼ਰੂਰ ਕਰ ਦੇਣੀ ਦੇਖੋ ਅਕਸਰ ਆਪਾਂ ਛੋਟੀਆਂ-ਛੋਟੀਆਂ ਗਲਤੀਆਂ ਕਰਕੇ ਪਾਪਾਂ ਦੀ ਪਾਗੀ ਬਣ ਜਾਂਦੇ ਆ ਹੁਣ ਦੀਵਾਲੀ ਆ ਰਹੀ ਹੈ ਦੀਵਾਲੀ ਤੇ ਆਪਾਂ ਪਹਿਣਾ ਖਾਸ ਕਰਕੇ ਘਰਾਂ ਦੀ ਸਫਾਈ ਕਰਦਿਆਂ ਨੇ ਬਾਹਰ ਵੀ ਆਪਾਂ ਸਫਾਈ ਕਰਦੇ ਆ ਬੱਚਿਆਂ ਦੀਆਂ ਕਿਤਾਬਾਂ ਵਗੈਰਾ ਦੀ ਸਫਾਈ ਕਰਦੇ ਆ ਨਾ ਸਫਾਈ ਕਰਦੇ ਆਪਾਂ ਨੂੰ ਗੁਰੂ ਸਾਹਿਬ ਜੀ ਦੀਆਂ ਛੋਟੀਆਂ ਕੋਈ ਤਸਵੀਰਾਂ ਜਿੱਦਾਂ ਕਿ ਬੱਚੇ ਕਾਪੀਆਂ ਦੇ ਵਿੱਚ ਕੱਟ ਕੇ ਵੀ ਲਗਾ ਲੈਂਦੇ ਨੇ ਗੁਰਬਾਣੀ ਦੀਆਂ ਵੀ ਹਨ ਲਗਾ ਲੈਂਦੇ ਨੇ ਘਰ ਦੇ ਵਿੱਚ ਪ੍ਰਾਣੀਆਂ ਆਪਣੀਆਂ ਤਸਵੀਰਾਂ ਗੁਟਕਾ ਸਾਹਿਬ ਹਨ ਪਏ ਹੁੰਦੇ ਆ ਕਿ ਕਈ ਵਾਰੀ ਕੋਈ ਗੁਰਬਾਣੀ ਦਾ ਆਪਣੇ ਕੋਲੇ ਪਿਆ ਹੁੰਦਾ ਕੋਈ ਪੇਜ ਤੇ ਲਿਖੀ ਹੁੰਦੀ ਹੈ ਜਾਂ ਕਿਵੇਂ ਹਨ ਪਈ ਕਈ ਵਾਰੀ ਨਾ ਫਟੀਆਂ ਹੋਈਆਂ ਪ੍ਰਾਣੀਆਂ ਮਤਲਬ ਕਿ ਫੋਟੋ ਆਪਾਂ ਘਰੇ ਪੜਕ ਲੈਣੇ ਆਗੇ ਦੇਖੋ ਇਸ ਚੀਜ਼ ਦੇ ਨਾਲ ਆਪਣੇ ਘਰ ਦੇ ਵਿੱਚ ਬਹੁਤ ਜ਼ਿਆਦਾ ਹਨ ਆਪਾਂ ਨੂੰ ਪਾਪ ਵੀ ਲਗਾ ਲੋ ਲੱਗਦਾ ਕਿਉਂਕਿ ਜਦੋਂ ਆਪਣੇ ਬਜ਼ੁਰਗਾਂ ਨਾ ਬਜ਼ੁਰਗ ਹੋ ਜਾਂਦੇ ਨੇ ਤੇ ਆਪਾਂ ਉਹਨਾਂ ਨੂੰ ਸਰੀਰ ਤਿਆਗ ਦਿੰਦੇ ਨੇ ਦਾ ਸੰਸਕਾਰ ਕਰਦੇ ਆਂ ਦੇਖੋ ਕਿੰਨੀ ਮਰਿਆਦਾ ਦੇ ਨਾਲ ਕਰਦੇ ਆਂ ਉਸੇ ਤਰੀਕੇ ਦੇ ਨਾਲ ਜਿਹੜੇ ਆਪਣੇ ਗੁਰੂ ਸਾਹਿਬ ਨੇ ਆਪਾਂ ਉਹਨਾਂ ਨੂੰ ਇੱਕ ਹਨਾ ਹਾਜ਼ਰ ਨਾਜ਼ਰ ਆਪਣੇ ਪਿਤਾ ਜੀ ਸਮਝਦੇ ਆਂ ਚਲੋ ਗੁਰੂ ਸਾਹਿਬਾਂ ਨੇ ਚਾਹੇ ਕਿਹਾ ਸੀਗਾ ਵੀ ਤਸਵੀਰ ਨੂੰ ਸਾਡੀ ਨੂੰ ਨਹੀਂ ਪੂਜਣਾ ਪਰ ਆਪਾਂ ਆਪਣੇ ਬੱਚਿਆਂ ਨੂੰ ਤੇ ਖੁਦ ਹਨਾ ਇੱਕ ਹੁੰਦੇ ਵੀ ਹਾਂ ਸਾਡੇ ਬਜ਼ੁਰਗ ਇਸ ਤਰੀਕੇ ਦੇ ਦਿਸਦੇ ਸੀਗੇ ਨਾ ਉਦਾਂ ਦੀ ਹੈ ਬਾਕੀ ਕੁਰਬਾਨੀਆਂ ਕੁਰਬਾਨੀ ਤਾਂ ਦੇਖੋ ਪ੍ਰਤੱਖ ਆਪਾਂ ਨਾ ਵਾਏ ਗੁਰੂ ਜੀ ਨੂੰ ਹਾਜ਼ਰ ਨਾਜ਼ਰ ਜਾਣਦੇ ਹੀ ਆਂਗੇ ਕਦੇ ਵੀ ਤੁਹਾਡੇ ਘਰ ਦੇ ਵਿੱਚ ਨਾ ਪੁਰਾਣੀ ਕੋਈ ਤਸਵੀਰ ਫਟੀ ਹੋਈ ਆ ਜਾਂ ਐਦਾਂ ਹੁੰਦੀ ਹੈ ਜਿੱਦਾਂ ਕਿ ਧੁੰਦਲੀ ਹੋ ਜਾਂਦੀ ਹੈ ਜਿਹਦੇ ਉੱਪਰ ਹਨਾ ਗੁਰੂ ਸਾਹਿਬਾਂ ਦੀ ਤਸਵੀਰ ਮੀਟ ਜਾਂਦੀ ਹੈ ਵੈਸੇ ਹੀ ਆਪਣੇ ਕੱਖੁੰਜੇ ਲੱਗੀਆਂ ਪਈਆਂ ਦੇਖੋ ਇਹ ਚੀਜ਼ਾਂ ਦੇ ਨਾਲ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਨਾ ਬੁਰੀ ਮਲਕੇ ਪ੍ਰਭਾ ਆਪਾਂ ਨੇ ਨੈਗੇਟਿਵਿਟੀ ਆਉਂਦੀ ਹੈ ਤੁਸੀਂ ਪਤਾ ਕੀ ਕਰਨਾ ਜਿਹੜੀਆਂ ਉਹ ਤਸਵੀਰਾਂ ਨੇ ਜਾਂ ਕਿਤੇ ਕੁਰਬਾਨੀ ਦਾ ਤੁਹਾਨੂੰ ਕੋਈ ਲਿਖੀ ਹੋਈ ਹੈ ਜਾਂ ਕਿਸੇ ਬੱਚੇ ਦੀ ਕਿਤਾਬ ਕਾਪੀ ਦੇ ਵਿੱਚ ਫੋਟੋ ਲੱਗੀ ਹੋਈ ਹੈ ਕਿਤਾਬ ਦੇ ਵਿੱਚ ਲੱਗੀ ਹੋਈ ਹੈ ਜਾਂ ਜਿਹੜੇ ਆਪਣੇ ਵਿਆਹਾਂ ਦੇ ਕਾਰਡ ਹੁੰਦੇ ਆ ਨਾ ਉਹਨਾਂ ਦੇ ਉੱਪਰ ਕੁਰਬਾਨੀ ਲਿਖੀ ਹੁੰਦੀ ਹੈ ਉਹਨਾਂ ਨੂੰ ਤੁਸੀਂ ਨੇ ਇਕੱਠੇ ਕਰਨਾ ਹੈਗਾ ਇਕੱਠੇ ਕਰਕੇ ਤੁਸੀਂ ਕਿਸੇ ਸੁੱਚੇ ਬਰਤਨ ਦੇ ਵਿੱਚ ਹੈ ਨਾ ਸਾਫ਼ ਬਰਤਨ ਦੇ ਵਿੱਚ ਉਹਨਾਂ ਨੂੰ ਰੱਖ ਲੈਣਾ ਫਿਰ ਤੁਸੀਂ ਉਹਨਾਂ ਨੂੰ ਨਾ ਅਗਨ ਭੇਟ ਕਰ ਦੇਣੀ ਹੈ ਉਹਦੇ ਵਿੱਚ ਦੇਖੋ ਕੋਈ ਮومی ਕਾਗਜ਼ ਦਾ ਲਫਾਫਾ ਨਹੀਂ ਲਾਉਣਾ ਹੈਗਾ ਕਿਉਂਕਿ ਜਦੋਂ ਆਪਾਂ ਪ੍ਰਸ਼ਾਦ ਸਜਾਉਨੇ ਆ ਉਦੋਂ ਵੀ ਜਦੋਂ ਆਪਾਂ ਹਨਾ ਅੱਗ ਮਚਾਉਣੀ ਹੈਗੀ ਤਾਂ ਮومی ਕਾਗਜ਼ ਨੂੰ ਨਹੀਂ ਚੂਜ਼ ਕੀਤਾ ਜਾਂਦਾ ਹੈਗਾ ਇਹ ਗੁਰਬਾਣੀ ਦਾ ਸਿਧਾਂਤ ਹੈਗਾ ਤੇ ਜਦੋਂ ਤੁਸੀਂ ਇਹਨਾਂ ਗੁਰੂ ਸਾਭਾ ਦੀਆਂ ਤਸਵੀਰਾਂ ਹੁੰਦੀਆਂ ਨੇ ਜਿਹੜੀਆਂ ਜਾਂ ਕੋਈ ਆਪਣੇ ਕੋਲੇ ਗੁਰਬਾਣੀ ਦੀ ਟੋਕ ਹੈ ਕੁਝ ਵੀ ਹੈ ਨਾ ਇਸ ਗੁਟਕਾ ਸਾਭ ਨਹੀਂ ਇਹਦੇ ਵਿੱਚ ਰੱਖਣਾ ਹੈਗਾ ਤੇ ਇਹ ਚੀਜ਼ਾਂ ਨੂੰ ਹਨਾ ਤੁਸੀਂ ਅਗਨ ਭੇਟ ਕਰਕੇ ਜਿਹੜੀ ਉਹਦੀ ਰਾਖ ਹੋਊਗੀ ਉਸ ਰਾਖ ਨੂੰ ਚਾਹੇ ਤਾਂ ਤੁਸੀਂ ਆਪਣੇ ਖੇਤ ਦੇ ਵਿੱਚ ਖਿਲਾਰ ਲਓ ਜਾਂ ਫਿਰ ਤੁਸੀਂ ਆਪਣੇ ਕੋਈ ਬੂਟਾ ਲਗਾਇਆ ਹੋਇਆ ਹੈ ਨਾ ਉਹਦੇ ਵਿੱਚ ਪਾ ਲਓ ਜਾਂ ਫਿਰ ਤੁਸੀਂ ਜਲ ਪ੍ਰਵਾਹ ਕਰੇਗਾ ਆਗਲੀ ਜਨ ਜੇ ਤੁਹਾਡੇ ਕਰ ਫਟੇ ਹੋਏ ਗੁਟਕਾ ਸਾਹਿਬ ਹੈ ਨਹੀਂ ਜਾਂ ਉਹਨਾਂ ਦੀ ਚਿਲਦ ਫਟ ਚੁੱਕੀ ਹੈ ਜਾਂ ਉਹਨਾਂ ਕਿਸੇ ਵੀ ਤਰੀਕੇ ਦੇ ਨਾਲ ਕੋਈ ਪੇਜ ਫਟਿਆ ਹੋਇਆ ਹੈ ਤਾਂ ਉਸ ਨੂੰ ਤੁਸੀਂ ਇਹਨਾ ਗੁਰਦੁਆਰਾ ਸਾਹਿਬ ਬਾਬਾ ਜੀ ਕੋਲੇ ਜਾਓ ਤੇ ਉਹਨਾਂ ਨੂੰ ਕਹੋ ਕਿ ਬਾਬਾ ਜੀ ਵੀ ਸਾਡੇ ਗੁਟਕਾ ਸਾਹਿਬ ਨੂੰ ਹਨ ਅਸੀਂ ਨੇ ਮਲਕੀ ਪੁਰਾਣੇ ਹੋ ਚੁੱਕੇ ਨੇ ਇਹ ਫਟ ਚੁੱਕੇ ਨੇਗੇ ਇਹਨਾਂ ਦਾ ਸੰਸਕਾਰ ਕਰਨਾ ਹੈ ਇਹਨੂੰ ਅਸੀਂ ਤੁਹਾਡ ਨੂੰ ਦੇਣ ਆਏ ਕਿਉਂਕਿ ਹਰੇਕ ਗੁਰੂ ਘਰ ਦੇ ਵਿੱਚੋਂ ਗੁਟਕਾ ਸਾਹਿਬ ਜਾਂਦੇ ਹੈਗੇ ਜਿਹੜੇ ਕਿ ਪ੍ਰਾਣੇ ਵਿਰਧ ਹੋ ਜਾਂਦੇ ਆ ਉਹਨਾਂ ਦਾ ਫਿਰ ਕਿੱਕ ਜਗ੍ਹਾ ਤੇ ਸੰਸਕਾਰ ਕੀਤਾ ਜਾਂਦਾ ਹੈਗਾ ਤਾਂ ਤੁਸੀਂ ਉਹ ਗੁਟਕਾ ਸਾਹਿਬ ਨੂੰ ਆਪਣੇ ਗੁਰੂ ਘਰ ਦੇ ਕ੍ਰਾਂਤੀ ਦੇ ਨਾਲ ਅਸਲਾਮ ਅਸਬਰਾ ਕਰਕੇ ਉਹਨਾਂ ਨੂੰ ਦੇ ਆਓ ਕਿ ਬਾਬਾ ਜੀ ਇਹਨਾਂ ਨੂੰ ਤੁਸੀਂ ਜਿਹੜੇ ਹੈ ਨਾ ਵਿਰਧ ਥਰੂਪ ਹੁੰਦੇ ਨੇ ਉਹਨਾਂ ਦੇ ਨਾਲ ਰੱਖ ਦਿਓ ਜਦੋਂ ਦਾ ਸੰਸਕਾਰ ਹੋਵੇਗਾ ਤੇ ਇਹਨਾਂ ਦਾ ਵੀ ਨਾਲ ਕਰ ਦਿਓ ਕਿ ਅਗਰ ਤੁਸੀਂ ਘਰ ਦੇ ਵਿੱਚ ਗੁਟਕਾ ਸਾਹਿਬ ਪ੍ਰਾਣੇ ਜਿਹੜੇ ਹੋਣਗੇ ਨਾ ਉਹਨਾਂ ਦਾ ਦਾ ਸੰਸਕਾਰ ਕਰੋਗੇ ਤੁਸੀਂ ਮਰਿਆਦਾ ਨਹੀਂ ਰੱਖ ਸਕੋਗੇ ਕਿਉਂਕਿ ਫਿਰ ਆਪਾਂ ਨੂੰ ਉਹਨਾ ਕੀਰਤਨ ਸੋਲਾ ਸਾਹਿਬ ਦਾ ਪਾਠ ਵੀ ਕਰਨਾ ਜਪਜੀ ਸਾਹਿਬ ਦਾ ਪਾਠ ਕਰਨਾ ਆਨੰਦ ਸਾਹਿਬ ਦਾ ਪਾਠ ਕਰਨਾ ਜਿੱਦਾਂ ਕਿ ਮਰਿਆਦਾ ਹੁੰਦੀ ਹੈਗੀ ਹਨਾ ਸਾਰਾ ਇਸ਼ਨਾਨ ਕਰਕੇ ਅਤਾਸ ਕਰਕੇ ਫਿਰ ਹਨਾ ਆਪਾਂ ਉਹਨਾਂ ਨੂੰ ਮਲਕੀ ਦਾ ਸੰਸਕਾਰ ਕਰ ਸਕਦੇ ਹ ਪਰ ਫਿਰ ਵੀ ਆਪਣੇ ਕੋਲੇ ਨਹੀਂ ਹੈਗਾ ਇਹ ਤਦ ਤੱਕ ਇਹਨੂੰ ਤੁਸੀਂ ਗੁਰੂ ਘਰ ਹੀ ਜਾ ਕੇ ਦਿਓ ਦੇਖੋ ਦੀਵਾਲੀ ਤੇ ਵੇਲੇ ਸਭਾਈ ਕਰਨ ਵੇਲੇ ਇਹ ਗਲਤੀ ਬਿਲਕੁਲ ਵੀ ਨਾ ਕਰਨਾ ਪੈਰਾਂ ਦੇ ਵਿੱਚ ਗੁਰਬਾਣੀ ਨੂੰ ਨਾ ਰੋਲਣਾ ਤਸਵੀਰਾਂ ਪਾਣਾ ਲਾਲਾ ਕੇ ਸਿੱਟਾ ਦੇਣੀਆਂ ਪ੍ਰਾਣੀਆਂ ਤੇ ਨਵੀਆਂ ਟੰਗ ਰੰਗ ਦੇਣੀਆਂ ਇਹ ਆਮ ਤੌਰ ਤੇ ਦੀਵਾਲੀ ਦੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਰਿਵਾਜ ਹੁੰਦਾ ਹੈਗਾ ਪਲੀਜ਼ ਮੇ ਪੈਣਾ ਨੂੰ ਖਾਸ ਕਰਕੇ ਹੱਥ ਬੰਨ ਕੇ ਬੇਨਤੀ ਕਰਦੀ ਆ ਕਿ ਬਾਣੀ ਦੀ ਬੇਆਦਬੀ ਬਿਲਕੁਲ ਵੀ ਨਾ ਕਰੋ ਕਿਉਂਕਿ ਜਿੱਥੇ ਬਾਣੀ ਦੀ ਬੇਆਦਬੀ ਹੁੰਦੀ ਹੈ ਉਸ ਘਰ ਦੇ ਵਿੱਚ ਬਰਕਤ ਬਿਲਕੁਲ ਵੀ ਨਹੀਂ ਆਉਂਦੀ ਦੇਖੋ ਤੁਹਾਡੇ ਘਰ ਦੀ ਬਰਕਤ ਰੁਕੇਗੀ ਹੀ ਰੁਕੇਗੀ ਕਲੇਸ਼ ਲੜਾਈ ਝਗੜਾ ਕਿਉਂਕਿ ਗੁਰੂ ਸਾਹਿਬ ਕਹਿੰਦੇ ਨੇ ਕਿ ਜਿਹੜਾ ਗਲਤ ਮੰਨ ਕੇ ਗੁਰਬਾਣੀ ਨੂੰ ਪੜਦਾ ਉਹ ਵੀ ਸਾਡ ਨੂੰ ਦੁੱਖ ਹੁੰਦਾ ਸਾਡੇ ਅੰਗਾਂ ਨੂੰ ਹਨਾ ਦਰਦ ਪਹੁੰਚਾ ਰਿਹਾ ਹੈਗਾ ਇਹ ਤਾਂ ਫਿਰ ਵੀ ਆਪਾਂ ਹਨਾ ਇੱਕ ਤਰ੍ਹਾਂ ਦੀ ਬੇਆਦਬੀ ਕਰ ਰਹੇ ਹਾਂ ਮੈਂ ਇਹ ਇਸੇ ਕਰਕੇ ਇਹ ਛੋਟੀ ਜੀ ਵੀਡੀਓ ਤੁਹਾਡੇ ਲਈ ਲੈ ਕੇ ਆਈ ਆਂਗੀ ਇਸ ਵੀਡੀਓ ਨੂੰ ਨਾ ਜਿਆਦਾ ਤੋਂ ਜਿਆਦਾ ਸ਼ੇਅਰ ਕਰੋ ਕਿਉਂਕਿ ਆਪਾਂ ਜਾਣੇ ਅਣਜਾਣੇ ਦੇ ਵਿੱਚ ਗਲਤੀਆਂ ਕਰ ਲੈਂਦੇ ਆਂ ਮੈਂ ਇਹ ਹੀ ਕਹਿੰਦੀ ਵੀ ਆਪਣੀ ਕਹਨਾ ਅੰਦਰੋਂ ਹੁੰਦੀ ਹੈ ਵੀ ਹਾਂ ਆਪਾਂ ਇਸ ਚੀਜ਼ ਨੂੰ ਮਲਕੇ ਵੀ ਕਰੀਏ ਕਿਉਂਕਿ ਕਈ ਵਾਰੀ ਆਪਾਂ ਭੁੱਲ ਕੇ ਇਹ ਹੀ ਕਰ ਲੈਂਦੇ ਹੁੰਨੇ ਆ ਇਸ ਚੀਜ਼ ਨੂੰ ਘਰ ਦੇ ਵਿੱਚ ਨਾ ਵਿਆਹ ਦੇ ਕਾਰਡ ਆਏ ਹੁੰਦੇ ਨੇ ਨਾ ਇਹ ਤੇ ਮੈਂ ਇੱਕ ਅਲੱਗ ਤੋਂ ਵੀਡੀਓ ਬਣਾਉਣੀ ਹੈ ਕਿਉਂਕਿ ਬਹੁਤ ਵੱਡੀ ਗਲਤੀ ਕਰਦੇ ਆਪਾਂ ਜਿਹੜੇ ਵਿਆਹਾਂ ਦੇ ਕਾਰਡਾਂ ਤੇ ਗੁਰਬਾਣੀ ਲਿਖ ਦਿਆਂਗੇ ਹਨਾ ਕਿਉਂਕਿ ਪੁਰਾਣੇ ਸਮੇਂ ਦੀ ਤੁਸੀਂ ਉਹ ਨਾ ਜਿਹੜੀਆਂ ਚਿੱਠੀਆਂ ਹੁੰਦੀਆਂ ਸੀ ਜਾਂ ਜਾਂਦੀਆਂ ਹੁੰਦੀਆਂ ਸੀ ਸਹਿ ਸਾਹਾ ਪੱਤਰ ਜਾਂਦਾ ਹੁੰਦਾ ਸੀਗਾ ਜਾਂ ਅੱਗੇ ਨਾ ਇੱਕ ਹੋਣ ਰੱਖਦੇ ਹੁੰਦੇ ਸੀਗੇ ਆਪਣੇ ਨਿਯੋਂ ਦੇ ਲਿਖਦੇ ਹੁੰਦੇ ਸੀਗੇ ਕੋਈ ਵੀ ਇਹ ਨਾ ਜਿੱਦਾਂ ਕਿ ਬਾਣੀਆਂ ਪੰਡਤਾਂ ਕੋਲੇ ਹੈ ਨਾ ਅੱਜ ਵੀ ਉਹ ਪਈਆਂ ਨੇ ਮੇਰੇ ਕੋਲ ਉਹਨਾਂ ਦਾ ਨਾਮ ਵਿਸਰ ਗਿਆਗਾ ਤੇ ਉਹਦੇ ਉੱਪਰ ਨਾ ਲਿਖਿਆ ਜਾਂਦਾ ਹੁੰਦਾ ਸੀਗਾ ਤਾਂ ਉਹਦੇ ਉੱਪਰ ਨਾ ਇੱਕ ਇਸ ਤਰੀਕੇ ਦਾ ਜਿੱਦਾਂ ਕਿ ਪੰਡਤ ਦੇ ਬਾਣੀਆਂ ਪੈਣ ਭਰਾਵਾਂ ਦੀ ਹਨ ਆਮ ਤੌਰ ਤੇ ਇੱਕ ਸੁਭ ਲਾਭ ਹੁੰਦਾ ਹਨ ਲਿਖਿਆ ਹੋਇਆ ਸੁਭ ਦਾ ਨਿਸ਼ਾਨ ਹੁੰਦਾ ਉਹੀ ਚਿੱਠੀ ਦੇ ਉੱਪਰ ਹੁੰਦਾ ਸੀਗਾ ਉਹੀ ਪਿਆਜ ਦੇ ਕਾਰਡ ਦੇ ਉੱਤੇ ਹੁੰਦਾ ਸੀ ਉਹੀ ਉਹ ਆਪਣੀ ਜਿਹੜੀ ਪੱਤਰੀ ਹੁੰਦੀ ਸੀ ਜਿਹਦੇ ਉੱਤੇ ਲਿਖਦੇ ਹੁੰਦੇ ਸੀ ਉਹਦੇ ਲਿਖ ਕੇ ਰੱਖਦੇ ਹੁੰਦੇ ਸੀ ਪਰ ਅੱਜ ਕੱਲ ਆਪਾਂ ਨੂੰ ਪਤਾ ਨਹੀਂ ਕਿ ਟ੍ਰੈਂਡ ਚੱਲ ਪਿਆਗਾ ਇੱਕ ਓੰਕਾਰ ਹਨਾ ਗੁਰਬਾਣੀ ਦੀ ਤੁਕ ਲਿਖ ਦਿੰਦੇ ਆ ਫਿਰ ਅਗਲਾ ਪੜਦਾ ਪੈਰਾਂ ਦੇ ਵਿੱਚ ਰੋ ਦਿੰਦੇ ਦੇਖੋ ਬਰਬਾਦੀ ਦਾ ਕਾਰਨ ਆਪਣਾ ਇੱਕੋ ਹੀ ਸ਼ੁਰੂ ਹੋ ਜਾਂਦਾ ਹੈਗਾ ਫਿਰ ਆਪਾਂ ਕਹਿ ਦਿੰਨੇ ਆ ਲੈ ਵਿਆਹ ਤਾਂ ਇੰਨਾ ਵਧੀਆ ਕੀਤਾ ਸੀਗਾ ਪਤਾ ਨਹੀਂ ਕੀ ਹੋ ਗਿਆ ਘਰ ਦੇ ਵਿੱਚ ਕਲੇਸ਼ ਦਾ ਤੋਂ ਵੱਧ ਕੇ ਕੀ ਹੋ ਗਿਆ ਸਾਡੇ ਤਾਂ ਘਰ ਦੇ ਵਿੱਚ ਜੋ ਮੁੰਡਾ ਵਿਆਹ ਹੈ ਜੋ ਕੁੜੀ ਵਿਆਹੀ ਹੈ ਦੇਖੋ ਇਹ ਬੀਜਾ ਤੁਸੀਂ ਹੀ ਹੈ ਕਿਉਂਕਿ ਇੱਕ ਉਹ ਅੰਕਾਰ ਹੈ ਨਾ ਸਾਰੀ ਹੀ ਸ੍ਰਿਸ਼ਟੀ ਦਾ ਉਹਦੇ ਵਿੱਚ ਹਨਾ ਕੁਰਬਾਨੀ ਦਾ ਸਿਧਾਂਤ ਹੈ ਜਿਹੜਾ ਕੁਰਬਾਨੀ ਹੈ ਉਹ ਸਮਝ ਜਾਂਦੀ ਹੈ ਕਿਉਂਕਿ ਇੱਕ ਮੰਨਿਆ ਗੁਰੂ ਸਾਹਿਬਾਂ ਨੇ ਜਿਹੜਾ ਕੋਮ ਹੈ ਉਹ ਅਲੱਗ ਤੋਂ ਸੰਸਕ੍ਰਿਤੀ ਪਾਹ ਚੁਲੇਟਾ ਇੱਕ ਦੇ ਵਿੱਚ ਗੁਰੂ ਸਾਹਿਬ ਜੀ ਨੇ ਗੁਰੂ ਨਾਨਕ ਦੇਵ ਜੀ ਨੇ ਸਾਰੀ ਸ੍ਰਿਸ਼ਟੀ ਨੂੰ ਸਮਾਇਆ ਦੇਖੋ ਇਸ ਚੀਜ਼ ਨੂੰ ਉਹੀ ਨਾ ਸਮਝਿਆ ਕਰੋ ਗੱਡੀਆਂ ਤੇ ਬਾਹਾਂ ਤੇ ਟੈਟੂ ਬਣਵਾ ਰਖੇ ਨੇ ਹੱਥਾਂ ਤੇ ਟੈਟੂ ਬਣਵਾ ਰਖੇ ਨੇ ਅੱਜ ਕੱਲ ਦੇ ਜਿਹੜੇ ਵੀ ਆਪਣੇ ਸਮਾਜ ਦੀ ਬਰਬਾਦੀ ਦਾ ਕਾਰਨ ਹੈ ਉਹ ਗੁਰਬਾਣੀ ਦੀ ਤੁਸੀਂ ਖੁਦ ਬਿਆਦਵੀ ਕਰਦੇ ਹੋ ਇਹੀ ਮੇਨ ਕਾਰਨ ਹੈਗਾ ਕਿਉਂਕਿ ਤੁਹਾਨੂੰ ਤਾਂ ਇਹ ਲੱਗਦਾ ਹੁੰਦਾ ਹੈ ਨਾ ਵੀ ਆਪਾਂ ਨੂੰ ਵੀ ਹਾਂ ਇੱਕ ਟ੍ਰੈਂਡ ਹੈਗਾ ਵੀ ਹਾਂ ਗੱਡੀ ਦੇ ਮਾ ਉਰਸ ਪਾ ਲੋ ਇੱਕ ਓੰਕਾਰ ਵੀ ਨਹੀਂ ਸਪਾਉਂਦੇ ਕੁਝ ਹੋਰ ਹੀ ਕਰ ਦਿੰਦੇ ਆ ਨਾ ਦੇਖੋ ਕਦੇ ਵੀ ਇਹ ਚੀਜ਼ਾਂ ਦਾ ਮਜ਼ਾਕ ਨਾ ਬਣਾਓ ਨਹੀਂ ਤਾਂ ਤੁਹਾਡੀ ਜ਼ਿੰਦਗੀ ਦਾ ਮਜ਼ਾਕ ਬਣੇਗਾ ਹੀ ਬਣੇਗਾ ਮੇਰੀ ਹੱਥ ਵਨ ਕੇ ਬੇਨਤੀ ਹੈ ਚਾਹੇ ਮੈਨੂੰ ਇੰਨੀ ਅਕਲ ਨਹੀਂ ਹੈਗੀ ਮੈਂ ਇੱਕ ਦੁਨੀਆਵੀ ਆਮ ਲੜਕੀ ਆਗੀ ਹੈ ਨਾ ਪਰ ਫਿਰ ਵੀ ਜਿੰਨੀ ਕਿ ਸੋਚੀ ਹੈ ਕਿਉਂਕਿ ਕਹਿੰਦੇ ਨੇ ਜਦੋਂ ਹਨਾ ਪਿਤਾ ਜੀ ਨੂੰ ਆਪ ਤੁਹਾਡੇ ਬਾਪ ਹੈ ਹਨਾ ਉਹਨੂੰ ਕੋਈ ਇੱਜ਼ਤ ਨਾ ਦੇਵੇ ਹਨਾ ਉਹਨੂੰ ਕੋਈ ਗਾਲਾਂ ਕੱਢੇ ਉਹਨੂੰ ਕੋਈ ਬੇਆਦਵੀ ਕਰੇ ਉਹਨਾਂ ਦੇ ਕੋਈ ਕੱਪੜਿਆਂ ਤੇ ਟਿੱਕਰ ਸੁੱਟੇ ਜਾਂ ਕੁਝ ਵੀ ਕਰੇ ਹਨਾ ਵੀ ਕਿੰਨਾ ਦੁੱਖ ਲੱਗੂਗਾ ਉਹ ਤਾਂ ਇੱਕ ਦੁਨਿਆਵੀ ਬਾਪ ਹੈ ਇਹ ਤਾਂ ਫਿਰ ਵੀ ਸਾਰੀ ਆਪਣੀ ਦੁਨੀਆਂ ਦਾ ਆਪਣੇ ਸਾਰਿਆਂ ਦਾ ਹਨਾ ਤੇ ਬਾਪ ਹੈਗਾ ਤਮੇ ਇਹਨੂੰ ਬਹੁਤ ਦੁੱਖ ਲੱਗਦਾ ਜਦੋਂ ਮੈਂ ਹਨ ਇਦਾਂ ਦੀ ਚੀਜ਼ ਦੇਖਦੀ ਆ ਤਾਂ ਮੇਰੇ ਹੱਥ ਬਨ ਕੇ ਬੇਨਤੀ ਹੈ ਕਿ ਹੁਣ ਸਫਾਈਆਂ ਕਰੋਗੇ ਤੁਸੀਂ ਜਿੰਨੇ ਵੀ ਤੁਹਾਡੇ ਵਿਆਹ ਦੇ ਕਾਰਡ ਵਗੈਰਾ ਆਏ ਹੋਏ ਨੇ ਤਾਂ ਤੁਹਾਡੇ ਬੱਚਿਆਂ ਦੇ ਕਾਪੀਆਂ ਕਿਤਾਬਾਂ ਦੇ ਵਿੱਚ ਕਿਤੇ ਵੀ ਕੋਈ ਤਸਵੀਰ ਹੈ ਤਾਂ ਤੁਸੀਂ ਉਹਨਾਂ ਨੂੰ ਸਾਰਿਆਂ ਨੂੰ ਕੋਸੂਚੇ ਪਾਂਡੇ ਦੇ ਵਿੱਚ ਪਾ ਕੇ ਜਲ ਮਲ ਕੇ ਉਹਨਾਂ ਨੂੰ ਅਗਨੀ ਭੇਟ ਕਰਨੀ ਹੈ ਫਿਰ ਉਹਨਾਂ ਨੂੰ ਜਲ ਪ੍ਰਵਾਹ ਕਰਨੇ ਇਦਾਂ ਨਹੀਂ ਵੀ ਤੁਸੀਂ ਉਹਨਾਂ ਨੂੰ ਪੱਠੀਆਂ ਕਰੋ ਤੇ ਪਾਣੀ ਦੇ ਵਿੱਚ ਸਿੱਟਿਓ ਦੇਖੋ ਇਹ ਵੀ ਬੀਅ ਅੱਜ ਵੀ ਦੂਸਰੀ ਗੱਲ ਜਦੋਂ ਤੁਸੀਂ ਇਹ ਚੀਜ਼ ਕਰਨ ਲੱਗੋਗੇ ਤਾਂ ਪਹਿਲਾਂ ਵੀ ਅਰਦਾਸ ਕਰਨੀ ਕਿ ਵਾਹਿਗੁਰੂ ਜੀ ਮੈਨੂੰ ਨਹੀਂ ਪਤਾ ਮੈਂ ਤੁਹਾਡੀ ਅਣਜਾਣੀ ਬੱਚੀ ਆ ਜਾਂ ਬੱਚਾ ਗਾਲਣਾ ਮੈਂ ਇਸ ਚੀਜ਼ ਨੂੰ ਦਾ ਸੰਸਕਾਰ ਕਰਨ ਲੱਗਿਆ ਮੈਥੋਂ ਗਲਤੀਆਂ ਭੁੱਲਣਾ ਚੁੱਕਨ ਦੀ ਮਾਫੀ ਦੇ ਦੇਣੀ ਤੇ ਮੇਰੀ ਇਸਾ ਜਿਹੜੀ ਵੀ ਕੀਤੀ ਹੋਈ ਮੈਂ ਆਪਣੇ ਅੰਦਰੋਂ ਭਾਵਨਾ ਨਾਲ ਕਰ ਰਿਹਾ ਆਪਣਾ ਦਰਗਾਹ ਸੱਚਖੰਡ ਵਿੱਚ ਲਿਖ ਕੇ ਲਾ ਲੈਣਾ ਤੇ ਮੈਨੂੰ ਕਿਸੇ ਵੀ ਤਰ੍ਹਾਂ ਦਾ ਵਿਗੜਨਾ ਲੱਗਣਾ ਪਤਾ ਜੀ ਮੈਨੂੰ ਕਿਉਂਕਿ ਦੀਵਾਲੀ ਤੱਕ ਇਦਾਂ ਦੀਆਂ ਚੀਜ਼ਾਂ ਬਹੁਤ ਜ਼ਿਆਦਾ ਹੁੰਦੀਆਂ ਨੇ ਇੱਥੇ ਮੈਂ ਇੱਕ ਅਲੱਗ ਤੋਂ ਵੀਡੀਓ ਬਣਾਉਣੀ ਆ ਅੱਜ ਮੇਰਾ ਸਰੀਰ ਸਾਥ ਨਹੀਂ ਦੇ ਰਿਹਾ ਹੈਗਾ ਅੱਜ ਮੈਂ ਸਿਰਫ ਇਹੀ ਤੁਹਾਨੂੰ ਕਹਿਣਾ ਚਾਹਣੀ ਆ ਕਿ ਬਾਅਦ ਦੇ ਵਿੱਚ ਵੀ ਅਰਦਾਸ ਕਰਨੀ ਆ ਵਾਹਿਗੁਰੂ ਜੀ ਤੋਂ ਕਦੇ ਵੀ ਮਨ ਦੇ ਵਿੱਚ ਇਹ ਨਾ ਰੱਖਿਓ ਦੇਖੋ ਪੈਰਾਂ ਦੇ ਵਿੱਚ ਕਦੇ ਵੀ ਗੁਰਬਾਣੀ ਨੂੰ ਨਾ ਰੋਲਿਓ ਨਹੀਂ ਤਾਂ ਤੁਸੀਂ ਜੀ ਰੋਲੋਗੇ ਹੀ ਰੋਲੋਗੇ ਇਸ ਚੀਜ਼ ਦੀ ਮਜ਼ਾਕ ਨਾ ਸਮਝਣਾ ਕਰਕੇ ਦੇਖ ਲਿਓ ਆਪਣੇ ਘਰਾਂ ਦੇ ਵਿੱਚ ਹਨਾ ਕਿਉਂਕਿ 15-20 ਸਾਲਾਂ ਦਾ ਆਪਾਂ ਨੂੰ ਥੋੜਾ ਜਿਆਦਾ ਹੋਇਆ ਹੋਇਆ ਹੈ ਵੇ ਆਦਵੀਆਂ ਆਪਾਂ ਬਹੁਤ ਜ਼ਿਆਦਾ ਘਰੇ ਕਰ ਰਹਾਂਗੇ ਜਿੱਥੇ ਆਪਾਂ ਸੌਣਦੇ ਆ ਜਿੱਥੇ ਆਪਾਂ ਪਤੀ ਪਤਨੀ ਆਪਸ ਦੇ ਵਿੱਚ ਨਾ ਸਬੰਧ ਵੀ ਬਣਾਉਣੇ ਆ ਉੱਥੇ ਆਪਾਂ ਗੁਰੂ ਸਾਹਿਬਾਂ ਦੀਆਂ ਤਸਵੀਰਾਂ ਰੱਖਦੇ ਆ ਗੁਟਕੇ ਸਾਹਿਬ ਰੱਖਦੇ ਆ ਇਹ ਸਭ ਤੋਂ ਵੱਡਾ ਪਾਪ ਹੈ ਇਸ ਤੋਂ ਬਚ ਜਾਓ ਕਿਉਂਕਿ ਅਗਰ ਆਪਾਂ ਇਹ ਚੀਜ਼ਾਂ ਕਰਦੇ ਰਹਾਂਗੇ ਤਾਂ ਆਪਣਾ ਭਲਾ ਕਿਤੇ ਵੀ ਨਹੀਂ ਹੋਣ ਵਾਲਾ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਕਦੇ ਵੀ ਦੇਖੋ ਕੁਟਤਾ ਸਾਹਿਬ ਨੂੰ ਤੁਸੀਂ ਖੁਦ ਘਰੇ ਦਾ ਸੰਸਕਾਰ ਨਾ ਕਰਨਾ ਗੁਰੂ ਘਰ ਦੇ ਕੇ ਹੀ ਹੋਣਾ ਤੁਹਾਡੀ ਇਸ ਨਿਮਾਨੀ ਪੈਣ ਤੋਂ ਬੋਲਣ ਲੱਗੇ ਬਹੁਤ ਗਲਤੀਆਂ ਭੁੱਲਾਂ ਚੁੱਕਾ ਹੋ ਗੀਆਂ ਹੋਣੀਆਂ ਮਾਫ਼ ਤਨਾਂ ਮਿਲਾਂਗੇ ਅਗਲੀ ਵੀਡੀਓ ਤੇ ਚੋਟਕ ਲਈ ਸਤਿ ਸ੍ਰੀ ਅਕਾਲ